ਸਤਿ ਸ੍ਰੀ ਅਕਾਲ, ਮਝੈਲ PRO TV ਨਾਲ ਜੁੜੇ ਹੋ ਤੁਸੀਂ, ਤਾਂ ਮੈਂ ਹਾਂ ਤੁਹਾਡੇ ਨਾਲ ਸਰਬਜੀਤ ਸਿੰਘ। ਅਸੀਂ ਜ਼ਿਲ੍ਹਾ ਤਰਨਤਾਰਨ ਦੇ ਆਉਂਦੇ ਅਧੀਨ ਪਿੰਡ ਧੁੰਨ ਢਾਏ ਵਿੱਚ ਮੌਜੂਦ ਹਾਂ। ਤੁਸੀਂ ਪਿੱਛੇ ਜਿਹੇ ਜਿਹੜੀ ਅਕਸ਼ੇ ਕੁਮਾਰ ਦੀ ਜਿਹੜੀ ਇੱਕ ਵੀਡੀਓ, ਜਿਹੜੀ ਇੱਕ ਫਿਲਮ ਆਈ ਸੀਗੀ, ਜਿਸ ਦੇ ਵਿੱਚ ਸਾਰਾਗੜ੍ਹੀ ਦੇ ਜਿਹੜੇ ਆ 21 ਸ਼ਹੀਦ ਜਿਹੜੇ ਹੋਏ ਨੇ, ਉਹਨਾਂ ਦੇ ਵਿੱਚੋਂ ਇੱਕ ਸ਼ਹੀਦ ਇਸ ਪਿੰਡ ਦੇ ਹਨ। ਤਾਂ ਪਿੰਡ ਵਾਲਿਆਂ ਨੇ ਉਹਨਾਂ ਦੀ ਜਗ੍ਹਾ ਉੱਪਰ ਜਿਹੜਾ ਵਾ, ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਉਹਨਾਂ ਦੀ ਜਿਹੜੀ ਹੈ ਸਮਾਧ ਵੀ ਇੱਥੇ ਜਿਹੜੀ ਹੈ ਬਣੀ ਹੋਈ ਹੈ। ਸੋ ਗੁਰਦੁਆਰਾ ਸਾਹਿਬ ਵੀ ਜਿਹੜਾ ਵਾ ਸਥਿਤ ਇੱਥੇ ਹੋਇਆ ਹੋਇਆ ਹੈ, ਉੱਥੇ ਵੀ ਇਹਨਾਂ ਦਾ ਜਿਹੜਾ ਵਾ ਅੰਦਰ ਬੈੱਡ ਆ, ਉਹ ਸ਼ਹੀਦ ਸਿੰਘਾਂ ਦਾ ਜਿਹੜਾ ਲੱਗਾ ਹੋਇਆ ਹੈ। ਸੋ ਜੋ ਹੀ ਉਹਨਾਂ ਦੀ ਦੇਖ ਰੇਖ ਕਰ ਰਹੇ ਨੇ, ਜੋ ਸੇਵਾ ਸੰਭਾਲ ਜਿਹੜੀ ਕਰ ਰਹੇ ਨੇ, ਸਾਡੇ ਨਾਲ ਵੀਰ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂ। ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੈਂ ਇੱਥੇ ਮਤਲਬ ਸ਼ੁਰੂ ਤੋਂ ਹੀ ਅਸੀਂ ਇੱਥੇ ਸੇਵਾ ਕਰਵਾ ਰਹੇ ਹਾਂ ਕਮੇਟੀ ਮੈਂਬਰਾਂ ਨਾਲ, ਸਾਰਾਗੜ੍ਹੀ ਕਮੇਟੀ ਦੇ।
ਇੱਕ ਜਿਹੜੀ ਅਕਸ਼ੇ ਕੁਮਾਰ ਦੇ ਵੱਲੋਂ ਫਿਲਮ ਜਿਹੜੀ ਇੱਕ ਕੱਢੀ ਗਈ ਸੀ, ਉਹ ਇਹਨਾਂ 21 ਸ਼ਹੀਦਾਂ ਦੇ ਜਿਹੜੇ ਆ, ਉਹ ਉਹੀ ਸੇਮ ਉਹੀ ਸੀ?
ਹਾਂਜੀ, ਹਾਂਜੀ, ਬਿਲਕੁਲ ਸਟੋਰੀ ਉਹ ਕੇਸਰੀ ਮੂਵੀ ਆਈ ਸੀ ਅਕਸ਼ੇ ਕੁਮਾਰ ਦੀ, ਤੇ ਉਹ ਜਿਹੜਾ ਇਤਿਹਾਸ ਸੀ ਉਹ ਵੀ ਸਰਦਾਰ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ ਤੋਂ ਇਹਨਾਂ ਲਿਆ। ਤੇ ਉਹ ਡਾਕਟਰ ਗੁਰਿੰਦਰਪਾਲ ਸਿੰਘ ਜੋਸ਼ਨ, ਉਹ ਵੀ ਇਹਨਾਂ ਦੇ ਇਤਿਹਾਸ ਤੇ ਬਹੁਤ ਜ਼ਿਆਦਾ ਉਹਨਾਂ ਖੋਜ ਕੀਤੀ ਆ, ਕਿਤਾਬਾਂ ਉਹ ਛਾਪੀਆਂ ਵਾ। ਉਹਦੇ ਨਾਲ ਥੋੜ੍ਹਾ ਮਤਲਬ ਲੋਕਾਂ ਨੂੰ ਸਮਝ ਲੱਗੀ ਆ ਵੀ ਕੁਝ ਵਾਕਿਆ ਵੀ ਇਹ ਸ਼ਹੀਦ ਜਿਹੜਾ ਹੋਈ ਆ, ਸ਼ਹੀਦੀ ਇਹਨਾਂ ਦੀ ਸਾਰਾਗੜ੍ਹੀ ਦੀ, ਬਹੁਤ ਇੱਕ ਅਦੁੱਤੀ ਸ਼ਹਾਦਤ ਆ। ਅੱਛਾ। ਤੇ ਉਹ ਉਹਨਾਂ ਨੇ ਬਹੁਤ ਮਤਲਬ ਇਹਦੇ ਵਿੱਚ ਖੋਜ ਕਰਕੇ ਤੇ ਉਹ ਇਤਿਹਾਸ ਲਿਖਿਆ।
ਤੇ ਇਹ ਜਿਹੜੀ ਜਗ੍ਹਾ ਤੇ ਆਪਾਂ ਇਸ ਟਾਈਮ ਮੌਜੂਦ ਹਾਂ, ਇਹ ਕਦੋਂ ਹੋਂਦ ਵਿੱਚ ਆਈ ਤੇ ਕਦੋਂ ਤੁਹਾਡੇ ਧਿਆਨ ਦੇ ਵਿੱਚ ਆਇਆ ਵਾ ਜਿਹੜਾ ਕਿ ਇਹ ਜਗ੍ਹਾ ਕਦੋਂ ਪ੍ਰਗਟ ਕੀਤੀ ਹੈ ਜੀ?
ਇਹ 90 ਤੋਂ ਬਾਅਦ ਦੀ ਗੱਲ ਆ, ਕਿਉਂਕਿ ਪਹਿਲੋਂ ਨਾ ਇੱਥੇ ਹੁੰਦਾ ਸੀ, ਮਤਲਬ ਝਾੜੀਆਂ ਹੁੰਦੀਆਂ ਸੀ, ਕਰੀਰ ਹੁੰਦੇ ਸੀ, ਤੇ ਕੋਈ ਵੀ ਉੱਥੋਂ ਦੋ ਮਤਲਬ ਕਦਮ ਅੱਗੇ ਨਹੀਂ ਆਉਂਦਾ ਹੁੰਦਾ। ਅੱਛਾ। ਤੇ ਇੱਥੇ ਇਹ ਮਤਲਬ ਲੋਕਾਂ ਨੂੰ ਕਿਹਾ ਜਾਂਦਾ ਸੀ ਵੀ ਇਹ ਜਗ੍ਹਾ ਜਿਹੜੀ ਹੈ ਪੱਕੀ ਆ। ਉਹ ਦੂਜੇ ਲੋਕ ਸਮਝਦੇ ਸੀ ਵੀ ਕੋਈ ਭੂਤਾਂ ਪ੍ਰੇਤਾਂ ਦਾ ਕੋਈ ਵਾਸਾ ਵਾ। ਬਿਲਕੁਲ, ਬਿਲਕੁਲ। ਪਰ ਨਹੀਂ, ਉਹ ਮਤਲਬ ਇੱਥੇ ਸ਼ਹੀਦਾਂ ਸਿੰਘਾਂ ਦਾ ਵਾਸਾ ਹੈ। ਤੇ ਉਹ ਕੋਈ ਖੇਡ ਬਣੀ ਸਾਡੇ ਮਤਲਬ ਬਜ਼ੁਰਗ ਤੋਂ ਕਿਸੇ ਤੋਂ। ਤੇ ਉਹ ਫਿਰ ਸਾਨੂੰ ਮਤਲਬ ਉਹਨਾਂ ਚਲੋ ਜਿਸ ਤਰ੍ਹਾਂ ਮਹਿਸੂਸ ਹੋ ਕੇ ਦੱਸਿਆ ਵੀ ਇਹ ਸਾਡੀ ਤੁਸੀਂ ਉੱਥੇ ਯਾਦਗਾਰ ਬਣਾਓ। ਤੇ ਉਹ ਅਸੀਂ ਫਿਰ ਇੱਥੇ ਸ਼ੁਰੂ ਕਰਤਾ।
ਤੇ ਕਿਵੇਂ ਫਿਰ ਤੁਹਾਨੂੰ ਇੱਥੋਂ ਪਤਾ ਲੱਗਦਾ? ਇਹ ਤਾਂ ਇੱਕ ਪਤਾ ਲੱਗਿਆ ਕਿ ਤੁਸੀਂ ਖੂਹ ਵੀ ਸੀਗਾ ਇੱਥੇ ਕੋਈ?
ਹਾਂਜੀ, ਹਾਂਜੀ।
ਉਹਦੇ ਵਿੱਚੋਂ ਕੀ ਕੀ ਲੱਭਾ ਹੈ ਤੁਹਾਨੂੰ?
ਖੂਹ ਇੱਧਰ ਪੁਰਾਣਾ ਖੂਹ ਬਹੁਤ ਪੁਰਾਣਾ ਵਾ ਇਹ, ਮਤਲਬ ਇਹਦਾ ਨਾਇਕ ਲਾਲ ਸਿੰਘ ਦੇ ਜਿਹੜੀ ਨਾ ਜ਼ਮੀਨ ਆ ਉਹਨਾਂ ਦੀ।
ਅੱਛਾ, ਉਹਨਾਂ ਦੀ ਜ਼ਮੀਨ ਹੈ।
ਹਾਂ, ਉਹਨਾਂ ਦੀ ਜ਼ਮੀਨ ਆ, ਉਹਨਾਂ ਨੇ ਹੀ ਇਹ ਖੂਹ ਮਤਲਬ ਉਹਨਾਂ ਦੇ ਬਜ਼ੁਰਗਾਂ ਨੇ ਬਣਵਾਇਆ ਹੈ।
ਠੀਕ ਹੈ।
ਤੇ ਉਹ ਖੂਹ ਹੁਣ ਮਤਲਬ ਖੰਡਰ ਬਣ ਗਿਆ ਸੀ।
ਓਕੇ।
ਉਹ ਪਿੱਛੇ ਸਾਡੇ ਨਾਲ ਇੱਕ ਸੰਸਥਾ ਜੁੜੀ ਆ ਅਨਟੈਕ ਵਾਲੇ।
ਓਕੇ, ਹਾਂ।
ਉਹ ਜਨਰਲ ਸਾਹਿਬ, ਜਨਰਲ ਬਲਵਿੰਦਰ ਸਿੰਘ, ਉਹ ਇੱਥੇ ਆਏ। ਤੇ ਇੱਕ ਮਤਲਬ ਮੈਂ ਨਾਮ ਭੁੱਲ ਗਿਆ ਉਹਨਾਂ ਦਾ, ਜਨਰਲ, ਦੋ ਜਨਰਲ ਇੱਥੇ ਆਏ ਦਿੱਲੀ ਤੋਂ।
ਠੀਕ ਹੈ।
ਉਹਨਾਂ ਨੇ ਫਿਰ ਵੇਖਿਆ, ਉਹਨਾਂ ਨੇ ਆਖਿਆ ਵੀ ਅਸੀਂ ਇਹਦੀ ਖੂਹ ਦੀ ਸੇਵਾ ਕਰਵਾਵਾਂਗੇ। ਤੇ ਉਹਨਾਂ ਪਿਛਲੇ ਸਾਲ ਜਿਹੜੀ ਉਹ ਪਹਿਲੋਂ ਤਾਂ ਮਿੱਟੀ ਅਸੀਂ ਕੱਢਤੀ ਵਿੱਚੋਂ, ਥੱਲੋਂ ਜਲ ਪ੍ਰਾਪਤ ਹੋ ਗਿਆ ਤੇ ਫਿਰ ਉਹਨਾਂ ਸਾਰੀ ਇਹ ਮੁਰੰਮਤ ਕਰਤੀ। ਤੁਹਾਨੂੰ ਵਿਖਾਉਣੇ ਆ, ਦਰਸ਼ਨ ਕਰਾਉਣੇ ਆ ਖੂਹ ਦੇ।
ਇਹ ਉਹਨਾਂ ਦਾ ਜੱਦੀ ਪਿੰਡ ਹੈ?
ਜੱਦੀ ਪਿੰਡ ਆ, ਜ਼ਮੀਨ ਆ ਉਹਨਾਂ ਦੀ।
ਜ਼ਮੀਨ ਉਹਨਾਂ ਦੀ।
ਹਾਂ, ਉਹਨਾਂ ਦਾ ਪਰਿਵਾਰ ਵੀ ਆ ਸਾਰਾ, ਜਿੰਨਾ ਇਹ ਮਤਲਬ ਬਣਿਆ ਨਾ ਜੋ ਵੀ ਸਿਸਟਮ, ਉਹ ਇਹਨਾਂ ਦਾ ਪਰਿਵਾਰ ਆ। ਮੰਨ ਲਓ ਉਹ ਮਹਿਤਪੁਰ ਬਿੱਲੇ ਉਹਨਾਂ ਦਾ ਪਿੰਡ ਸੀ ਨਕੋਦਰ ਤਹਿਸੀਲ ਦੇ ਵਿੱਚ।
ਇਹ ਆਫ ਕੈਮਰਾ ਤੋਂ ਹੀ ਅਸੀਂ ਭਾਜੀ ਹੁਣਾਂ ਨਾਲ ਗੱਲਬਾਤ ਕੀਤੀ ਹੈ, ਤਾਂ ਭਾਜੀ ਹੁਣਾਂ ਦਾ ਕਹਿਣਾ ਕਿ ਜਿਹੜੇ ਵੀ ਵੱਡੇ ਤੋਂ ਵੱਡੇ ਜਿਹੜੇ ਅਫਸਰ ਇੱਥੇ ਆਉਂਦੇ ਨੇ, ਉਹ ਬਕਾਇਦਾ ਇਹਨਾਂ ਦੇ ਕੋਲੇ ਰਜਿਸਟਰ ਜਿਹੜਾ ਵਾ ਉਹ ਲੱਗਾ ਹੋਇਆ ਏ, ਉਹਦੇ ਉੱਪਰ ਆਪਣੇ ਸਾਈਨ ਜਿਹੜੇ ਕਰਕੇ ਜਾਂਦੇ ਨੇ। ਇੱਕ ਗੱਲ ਤੁਹਾਡੇ ਨਾਲ ਇੱਕ ਹੋਰ ਸ਼ੇਅਰ ਕਰ ਦਈਏ ਕਿ ਜਿੱਥੇ ਉਹ 21 ਸ਼ਹੀਦ ਜਿਹੜੇ ਆ ਸਿੱਖ ਸ਼ਹੀਦ ਹੁੰਦੇ ਨੇ ਸਾਰਾਗੜ੍ਹੀ ਦੇ ਵਿੱਚ, ਤਾਂ 22ਵੇਂ ਜਿਹੜੇ ਆ ਉਹ ਮੁਸਲਮਾਨ ਭਾਈਚਾਰੇ ਦੇ ਵਿੱਚੋਂ ਜਿਹੜੇ ਉਹ ਵੀ ਨਾਲ ਜਿਹੜੇ ਉਹਨਾਂ ਦੇ ਲਾਂਗਰੀ ਸੀ, ਉਹ ਵੀ ਸ਼ਹੀਦ ਹੋਏ ਨੇ। ਉਹਨਾਂ ਦੇ ਵੀ ਤੁਹਾਨੂੰ ਦਰਸ਼ਨ ਕਰਵਾਉਂਦੇ ਆ। ਫੋਟੋਆਂ ਜਿਹੜਾ ਅਜਾਇਬ ਘਰ ਦੇ ਵਾਂਗੂ ਜਿਹੜਾ ਪੂਰਾ ਦਾ ਪੂਰਾ ਇਹਨਾਂ ਨੇ ਜਿਹੜਾ ਸਜਾਇਆ ਹੋਇਆ ਹੈ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਸਾਕਾ ਕਿਲ੍ਹਾ ਸਾਰਾਗੜ੍ਹੀ ਦੇ ਜਿਹੜੇ ਸ਼ਹੀਦ ਨੇ, ਉਹਨਾਂ ਦੀਆਂ ਤਸਵੀਰਾਂ ਵੀ ਤੁਸੀਂ ਇਹ ਦੇਖ ਸਕਦੇ ਹੋ। ਤਾਂ ਤੁਹਾਨੂੰ ਹੁਣ ਅੰਦਰ ਲੈ ਕੇ ਚੱਲਦੇ ਹਾਂ। ਹਾਂ, ਇਹ ਜਿਹੜੇ ਉਹ ਖੂਹ ਇਹਨਾਂ ਦਾ ਪੁਰਾਤਨ ਜਿਹੜਾ ਨਾਇਬ ਸਾਹਿਬ ਦਾ ਜਿਹੜਾ ਖੂਹ ਸੀਗਾ, ਤੇ ਉਹਨਾਂ ਦੇ ਜਿਹੜੇ ਖੂਹ ਦੇ ਵਿੱਚੋਂ ਇਹ ਜਿਹੜੀਆਂ ਵਸਤੂਆਂ ਨੇ, ਇਹ ਉਹਨਾਂ ਦੇ ਵਿੱਚੋਂ, ਇਹ ਉਹ ਖੂਹ ਦੇ ਵਿੱਚੋਂ ਲੱਭੀਆਂ ਨੇ ਭਾਜੀ?
ਇਹ ਹਾਂਜੀ, ਖੂਹ ਦੇ ਵਿੱਚੋਂ ਨਾ ਜਦੋਂ ਅਸੀਂ ਮਤਲਬ ਪੁੱਟਦੇ ਹਾਂ, ਬਹੁਤ ਜ਼ਿਆਦੀਆਂ ਸੀ, ਆਹ ਅਸੀਂ ਇੰਨੀਆਂ ਕੁ ਬਚਾਈਆਂ ਵਾ। ਇਹ ਹੁਣ ਮੈਂ ਜਾਣਕਾਰੀ ਦੇ ਦਾਂ ਵੀ ਕਈਆਂ ਨੂੰ ਇਹ ਹੋਣਾ ਵੀ ਪਤਾ ਨਹੀਂ ਕੀ ਆ ਇਹ। ਇਹ ਉਸ ਸਮੇਂ ਦੀਆਂ ਟਿੰਡਾਂ ਸੀ।
ਹਾਂ, ਜਿੱਦਾਂ ਖੂਹ ਦੀਆਂ।
ਖੂਹ ਦੀਆਂ ਟਿੰਡਾਂ ਜਿਹਨੂੰ ਕਹਿੰਦੇ ਆ। ਉਦੋਂ ਮੰਨ ਲਓ ਲੋਹੇ ਦਾ ਨਹੀਂ ਸੀ ਕੋਈ ਏਡਾ ਹੈਗਾ। ਇਹ ਫਿਰ ਹੋ ਸਕਦਾ ਵੀ ਇੱਥੇ ਇੱਟਾਂ ਵੀ ਇੱਥੇ ਤਿਆਰ ਹੋਈਆਂ ਖੂਹ ਦੀਆਂ, ਤੇ ਇਹ ਟਿੰਡਾਂ ਵੀ ਜਿਹੜੀਆਂ ਇੱਥੇ ਤਿਆਰ ਕਰਕੇ ਤੇ ਉਸ ਸਮੇਂ ਫਿਰ ਇਹਨਾਂ ਤੋਂ ਲਿਆ ਜਾਂਦਾ ਕੰਮ। ਤੇ ਉਸ ਸਮੇਂ ਦੇ ਜਦੋਂ ਸਮਾਂ ਪੈ ਗਿਆ ਤੇ ਇਹ ਰੱਸੀਆਂ ਉਹ ਰੱਸੇ ਨਾਲ ਬੱਧੀਆਂ ਹੁੰਦੀਆਂ ਸੀ, ਮੋਨੀ ਰੱਸੀ ਦੇ ਨਾਲ, ਉਹ ਗਲ ਗਈਆਂ, ਟੁੱਟ ਗਈਆਂ, ਰੱਸੀਆਂ ਟੁੱਟ ਗਈਆਂ ਤੇ ਇਹ ਖੂਹ ਦੇ ਵਿੱਚ ਡਿੱਗ ਪਈਆਂ। ਇਹ ਹੁਣ ਫਿਰ ਜਦੋਂ ਖੂਹ ਦੀ ਖੁਲਾਈ ਕੀਤੀ ਆ, ਉਦੋਂ ਫਿਰ ਇਹ ਸਾਰੀਆਂ ਵਸਤੂ ਨਿਕਲੀਆਂ, ਅਸੀਂ ਸਾਂਭ ਕੇ ਰੱਖੀਆਂ। ਆਹ ਕੁਝ ਮੰਨ ਲਓ ਰੰਗ ਪੇਂਟ ਹੋ ਗਿਆ ਚਲੋ, ਤੇ ਆਹ ਅਸਲੀ ਮੰਨ ਲਓ ਇਸ ਤਰ੍ਹਾਂ ਦੀਆਂ ਨਿਕਲੀਆਂ। ਬਹੁਤ ਇਹ ਪੁਰਾਣੀ, ਘੱਟੋ ਘੱਟ 250-300 ਸਾਲ ਪੁਰਾਣੀਆਂ ਇਹ।
ਇਹ ਸਰਕਾਰ ਦੇ ਵੱਲੋਂ ਵੀ ਕੋਈ ਤੁਹਾਡੇ ਪਿੰਡ ਨੂੰ ਕੋਈ ਐਸੀਆਂ ਗ੍ਰਾਂਟ ਜਾਂ ਕੋਈ ਜਦੋਂ ਸ਼ਹੀਦੀ ਇਹਦੀ ਸਮਾਧ ਬਣੀ ਹੈ, ਕੋਈ ਮਦਦ ਕੀਤੀ ਗਈ ਹੈ?
ਹਾਂਜੀ, ਹਾਂਜੀ, ਸਰਕਾਰ ਜੋ ਵੀ ਨਾ ਚਲੋ ਸਮੇਂ ਸਮੇਂ ਦੀਆਂ ਆਈਆਂ। ਪਹਿਲੋਂ ਅਕਾਲੀ ਦਲ ਨੇ ਇੱਥੇ ਪੰਚਾਇਤ ਸੀ ਉਹਨਾਂ ਦੀ, ਤੇ ਉਹਨਾਂ ਨੇ ਚਲੋ ਇਹ ਗੁਰਦੁਆਰਾ ਸਾਹਿਬ ਗ੍ਰਾਂਟ ਬ੍ਰਹਮਪੁਰਾ ਸਾਹਿਬ ਨੇ ਦਿੱਤੀ, ਤੇ ਉਹ ਪਹਿਲੋਂ ਗ੍ਰਾਂਟ ਉਹ ਮਤਲਬ ਉਹ ਲੱਗ ਗਈ। ਫਿਰ ਸਿੱਕੀ ਸਾਹਿਬ ਦਾ ਸਮਾਂ ਆਇਆ।
ਅੱਛਾ ਜੀ।
ਉਹਨਾਂ ਨੇ ਵੀ ਫਿਰ 3 ਲੱਖ ਰੁਪਈਆ ਸਾਨੂੰ ਮਨਜ਼ੂਰ ਕੀਤਾ, ਉਹਦੇ ਨਾਲ ਫਿਰ ਅਸੀਂ ਸ਼ੈੱਡ ਬਣਾਇਆ। ਓਕੇ। ਤੇ ਫਿਰ ਪਿਛਲੇ ਸਮੇਂ ਐਮਪੀ ਸਰਦਾਰ ਜਸਵੀਰ ਸਿੰਘ ਡਿੰਪਾ, ਉਹਨਾਂ ਨੂੰ ਇੱਥੇ 22 ਦੇ ਵਿੱਚ ਉਹ ਆਏ ਆ।
ਡਿੰਪਾ ਸਾਹਿਬ, ਹਾਂ।
ਅੱਛਾ। ਤੇ ਉਹ ਫਿਰ ਸਾਨੂੰ ਕਹਿ ਗਏ ਵੀ ਤੁਹਾਡੀ ਫਾਈਨੈਂਸ਼ੀਅਲੀ ਮਦਦ ਅਸੀਂ ਕਰਾਂਗੇ। ਉਹਨਾਂ ਨੇ ਫਿਰ ਸਾਨੂੰ 5 ਲੱਖ ਰੁਪਈਆ ਗ੍ਰਾਂਟ, ਮਤਲਬ ਕੋਡ ਆਫ ਕੰਡਕਟ ਲੱਗਣ ਤੋਂ ਪਹਿਲਾਂ ਪਹਿਲਾਂ ਸਾਨੂੰ ਦੇ ਦਿੱਤੀ।
ਮਤਲਬ ਸਾਰਿਆਂ ਨੇ ਆਪੋ ਆਪਣਾ ਯੋਗਦਾਨ ਜਿਹੜਾ ਵਾ
ਪਾਇਆ, ਕਿਉਂਕਿ ਇਹ ਇਤਿਹਾਸ ਹੀ ਮੰਨ ਲਓ ਦੱਸਣ ਦੀ ਲੋੜ ਨਹੀਂ ਕਿਸੇ ਨੂੰ। ਇਹ ਇੱਕ ਤੁਹਾਨੂੰ ਮੈਂ ਪੁਰਾਣੀ ਦੱਸਦਾ ਮੰਨ ਲਓ ਗੱਲ, ਸਾਡੀ ਨਾ ਜਿਹੜੀ ਕਮੇਟੀ ਸੀ, ਉਦੋਂ ਅਕਾਲੀ ਦਲ ਦੀ ਸਰਕਾਰ ਸੀ ਤੇ ਉਹ ਐਮਪੀ ਹੁੰਦਾ ਸੀ ਅਜਨਾਲਾ।
ਉਹਨੂੰ ਚਿੱਠੀ ਪੱਤਰ ਦੇ ਆਏ।
ਅੱਛਾ ਜੀ।
ਵੀ ਚਲੋ ਉਹਨੂੰ ਇਨਵਾਈਟ ਕਰਦੇ ਆ। ਤੇ ਉਹ ਜਿੱਦਣ ਮੱਧ ਵਾਲੇ ਦਿਨ ਇੱਥੇ ਅਖੰਡ ਪਾਠ ਸਾਹਿਬ ਸੀ ਤੇ ਉਹਦਾ ਫੋਨ ਆ ਗਿਆ ਵੀ ਐਮਪੀ ਸਾਹਿਬ ਆਉਣਗੇ।
ਅੱਛਾ ਜੀ।
ਜਦੋਂ ਐਮਪੀ ਸਾਹਿਬ ਆਏ ਨਾ, ਤੇ ਉਹ ਆ ਕੇ ਕਹਿੰਦੇ ਵੀ ਮੈਂ ਜਦੋਂ ਤੁਸੀਂ ਮੈਨੂੰ ਚਿੱਠੀ ਦੇ ਕੇ ਗਏ ਨਾ, ਤੇ ਮੈਂ ਆਪਦੇ ਪੀਏ ਨੂੰ ਕਿਹਾ ਵੀ ਇਹ ਚਿੱਠੀ ਮੰਨ ਲਓ ਉਸ ਤਰ੍ਹਾਂ ਨਾ ਕੋਈ ਇਤਿਹਾਸ ਹੋਵੇ, ਮੰਨ ਲਓ ਇਹਦਾ ਪਤਾ ਕਰੋ। ਉਹ ਆਂਹਦਾ ਫਿਰ ਅਸੀਂ ਜਦੋਂ ਦਿੱਲੀ ਫੈਕਸ ਕੀਤੀ ਨਾ, ਤੇ ਆਂਹਦਾ ਵੀ ਮੇਰੇ ਰੌਂਗਟੇ ਖੜੇ ਹੋ ਗਏ। ਐਮਪੀ ਅਜਨਾਲਾ ਕਹਿੰਦਾ। ਉਹ ਕਹਿੰਦੇ ਬਈ ਏਡਾ ਵਧੀਆ ਇਤਿਹਾਸ ਇਹ ਮੇਰੇ ਹਲਕੇ ਦੇ ਵਿੱਚ।
ਉਹਨਾਂ ਨੂੰ ਪਤਾ ਨਹੀਂ।
ਉਹ ਆਂਹਦਾ ਸਾਨੂੰ ਪਤਾ ਹੀ ਨਹੀਂ, ਸਾਨੂੰ ਅੱਜ ਪਤਾ ਲੱਗਾ। ਫਿਰ ਉਹ 3 ਲੱਖ ਰੁਪਈਆ ਉਹ ਵੀ ਗ੍ਰਾਂਟ ਦੇ ਗਏ। ਹਾਂਜੀ, ਹਾਂਜੀ।
ਇਹ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਭਾਰਤੀ ਰੈਂਕ ਨੰਬਰ 165 ਜਿਹੜੇ ਹਵਲਦਾਰ ਈਸਰ ਸਿੰਘ ਜੀ, ਜਿਹੜੇ ਉਹਨਾਂ ਦੇ ਮੇਨ ਸਨ, ਇਹ ਮੇਨ ਸਨ ਜੀ?
ਹਾਂਜੀ, ਇਹ ਮੇਨ ਹੀ ਜਿਹਦਾ ਅਕਸ਼ੇ ਕੁਮਾਰ ਨੇ ਜਿਹਦਾ ਰੋਲ ਨਹੀਂ ਨਿਭਾਇਆ। ਹਾਂ। ਉਹ ਇਹ ਸਰਦਾਰ ਈਸਰ ਸਿੰਘ, ਹਵਲਦਾਰ ਈਸਰ ਸਿੰਘ।
ਅੱਛਾ।
ਦੂਸਰੇ ਨੰਬਰ ਤੇ ਨਾਇਕ ਲਾਲ ਸਿੰਘ।
ਇਹ ਜਿਹੜੇ ਤੁਹਾਡੇ ਪਿੰਡ ਦੇ ਹੋਏ ਨੇ?
ਜਿਹੜੇ ਸਾਡੇ ਪਿੰਡ ਦੇ।
ਠੀਕ ਹੈ।
ਹਾਂਜੀ, ਹਾਂਜੀ। ਇਹਨਾਂ ਦਾ ਪਰਿਵਾਰ ਹੁਣ ਉੱਥੇ ਨਾ ਮਹਿਤਪੁਰ ਬਿੱਲੇ ਰਹਿੰਦਾ ਵਾ। ਹਾਂਜੀ। ਉਹਨਾਂ ਦਾ ਪਰਿਵਾਰ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਆ, ਮੰਨ ਲਓ ਉਹਨਾਂ ਦੇ ਸਹਿਯੋਗ ਦੇ ਨਾਲ ਇਹ ਬੜਾ ਕੁਝ ਬਣ ਗਿਆ ਤੇ ਨਾਲ ਉਹਨੇ ਜ਼ਮੀਨ ਲੈ ਕੇ ਦਿੱਤੀ ਹੁਣ 2 ਕਨਾਲ।
ਠੀਕ ਹੈ।
ਹਾਂਜੀ, ਹਾਂਜੀ।
ਤੇ ਜੇ ਤੁਹਾਨੂੰ ਥੋੜ੍ਹੀ ਜਾਣਕਾਰੀ ਰੱਖਦੇ ਹੋਵੋਗੇ ਤੇ ਜਿਵੇਂ ਉਹ 21 ਸ਼ਹੀਦਾਂ 22 ਆਪਣੇ ਮੁਸਲਮਾਨ ਵੀਰ ਨੂੰ, ਵੀਰ ਦਾ ਪਾ ਕੇ ਤੇ 22 ਸ਼ਹੀਦ ਉੱਥੇ ਸਿੰਘ ਹੋਏ ਨੇ, ਹਨਾ? ਤੇ ਇਹ ਕਾਰਨ ਕੀ ਬਣਦਾ ਇਹ ਜੰਗ ਦਾ, ਕੁਝ ਇਹਦੇ ਬਾਰੇ ਥੋੜ੍ਹੀ ਬਾਹਲੀ ਜਾਣਕਾਰੀ ਰੱਖਦੇ?
ਹਾਂਜੀ ਜੀ, ਕਾਰਨ ਜੀ ਇਹ ਨਾ, ਮੰਨ ਲਓ ਆਪਾਂ ਨੂੰ ਪਤਾ ਹੀ ਆ ਸਾਰਿਆਂ ਨੂੰ, ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤੇ ਹਰੀ ਸਿੰਘ ਨਲੂਏ ਨੇ ਉਦੋਂ ਉਹ ਅਫਗਾਨਿਸਤਾਨ ਫਤਿਹ ਕਰਕੇ ਉੱਥੇ ਦੋ ਕਿਲ੍ਹੇ ਬਣਾਏ।
ਅੱਛਾ।
ਉਹ ਕਿਲ੍ਹਿਆਂ ਦਾ ਨਾਂ ਸੀ ਇੱਕ ਦਾ ਗੁਲਬਸਤਾਨ ਤੇ ਇੱਕ ਲੁੱਕਹਾਟ।
ਹਾਂਜੀ।
ਉਹਨਾਂ ਦੇ ਵਿਚਾਲੇ ਇਹ ਸਾਰਾਗੜ੍ਹੀ ਚੌਂਕੀ। ਉਹ ਜਿਹੜੇ ਅਫਗਾਨੀ ਸੀ, ਤਾਲਿਬਾਨ ਜਿਹਨੂੰ ਆਪਾਂ ਕਹਿੰਦੇ, ਜਿੱਥੇ ਹੁਣ ਅਮਰੀਕਾ ਵੀ ਗੋਡੇ ਟੇਕ ਗਿਆ, ਉਹ ਉਹਨਾਂ ਦੀ ਨਜ਼ਰ ਦੇ ਵਿੱਚ ਰੜਕਦਾ ਸੀ। ਉਹ ਕਹਿੰਦੇ ਸੀ ਵੀ ਅਸੀਂ ਕਿਲ੍ਹੇ ਛੁਡਵਾਉਣੇ ਆ। ਉਹਨਾਂ ਨੇ ਫਿਰ ਉਹ ਜਹਾਜ਼ ਦੇ ਨਾਂ ਤੇ ਉਹਨਾਂ ਇਕੱਠਾ ਕਰਕੇ 10-12 ਹਜ਼ਾਰ ਤਾਲਿਬਾਨ ਵੱਡੇ ਵੱਡੇ ਜਿਹੜੇ ਉਹਨਾਂ ਦੇ ਜਰਨੈਲ ਸੀ, ਹਾਂਜੀ। ਉਹ ਇਕੱਠੇ ਕਰਕੇ ਉਹਨਾਂ ਨੇ ਫਿਰ ਇਹਨਾਂ ਨੂੰ ਘੇਰਾ ਪਾ ਲਿਆ। ਇਹਨਾਂ ਨੂੰ ਉਹਨਾਂ ਵੇਖਿਆ ਵੀ ਇਹ ਜਿਹੜੇ ਉਹ ਸਾਰਾਗੜ੍ਹੀ ਵਿਚਾਲੇ ਆ ਨਾ, ਉਹ ਉੱਥੇ 21 ਸਿੰਘ ਇਹ ਸ਼ਹੀਦ ਹੀ ਆ, ਮੰਨ ਲਓ ਉੱਥੇ ਤੈਨਾਤ ਸੀ। ਉਹਨਾਂ ਨੇ ਇਹ ਵੇਖਿਆ ਵੀ ਪਹਿਲੋਂ ਆਪਾਂ 21 ਨੂੰ ਕਾਬੂ ਕਰ ਲਈਏ।
ਠੀਕ ਹੈ।
ਉਹਨਾਂ ਨੇ 21 ਇਹਨਾਂ ਨੂੰ ਘੇਰਾ ਪਾ ਲਿਆ, ਇਹ 12 ਸਤੰਬਰ ਨੂੰ।
ਠੀਕ ਹੈ।
ਤੇ ਉਹ ਜਦੋਂ ਘੇਰਾ ਪਾ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਹੱਥ ਖੜੇ ਕਰਕੇ ਨਿਕਲ ਸਕਦੇ ਜੀ। ਇਹਨਾਂ ਨੂੰ ਫਿਰ ਇਹਨਾਂ ਪਿੱਛੇ ਆਪਣਾ ਸਿਗਨਲ ਮੈਨ ਪਿੱਛੇ ਕੀਤਾ, ਮੰਨ ਲਓ ਮੈਸੇਜ। ਉਹਨਾਂ ਵੱਲੋਂ ਵੀ ਇਹਨਾਂ ਨੂੰ ਜਵਾਬ ਮਿਲਿਆ ਵੀ ਤੁਸੀਂ ਆਪ ਦਾ ਫੈਸਲਾ ਖੁਦ ਆਪ ਲਓ।
ਓਕੇ।
ਫਿਰ ਇਹਨਾਂ ਨੇ ਆਪ ਇਹਨਾਂ ਫਿਰ ਇਹਨਾਂ ਵੀ ਅਸੀਂ ਮੰਨ ਲਓ ਸ਼ਹੀਦੀਆਂ ਪਾਉਣੀਆਂ। ਇਹਨਾਂ ਨੇ ਫਿਰ ਉੱਥੇ ਮੋਰਚਾ ਸਾਂਭ ਲਿਆ ਉਹ 12,000 ਦੇ ਨਾਲ, 10-12 ਹਜ਼ਾਰ ਦੇ ਨਾਲ। ਤੇ ਇਹ ਫਿਰ ਇਹਨਾਂ ਕੋਲ ਜਿੰਨਾ ਚਿਰ ਪਹਿਲੋਂ ਅਸਲਾ ਸੀ, ਉਹ ਅਸਲੇ ਦੇ ਨਾਲ ਲੜੇ। ਫਿਰ ਜਦੋਂ ਅਸਲਾ ਮੁੱਕ ਗਿਆ, ਤੇ ਉਹ ਰਾਈਫਲ ਦੇ ਅਗਾੜੀ ਸਕੀਨ ਹੁੰਦੀ ਆ, ਉਹ ਸਕੀਨਾਂ ਕੱਢ ਲਈਆਂ।
ਠੀਕ ਹੈ।
ਮੰਨ ਲਓ ਮੁੱਕਦੀ ਗੱਲ ਆ ਵੀ ਕੱਲਾ ਕੱਲਾ ਇਹ ਘੱਟੋ ਘੱਟ 12, 13, 20 ਦੇ ਭਾਰੂ ਹੋ ਗਿਆ। ਤੇ ਇਹਨਾਂ ਨੇ
ਦਸਵੇਂ ਪਾਤਸ਼ਾਹ ਦਾ ਜਿਵੇਂ ਫਰਮਾਨ ਸੀ ਕਿ 1.25 ਲੱਖ
1.25 ਲੱਖ ਸੇ ਏਕ ਲੜਾਊਂ, ਉਹ ਇਹਨਾਂ ਨੇ ਫਿਰ ਉਹ ਕਰਕੇ ਵਿਖਾ ਤੀ। ਤੇ ਫਿਰ ਇਹ ਦੂਜਾ ਜਦੋਂ ਇਹ ਸਾਰੇ ਸ਼ਹੀਦ ਹੋ ਜਾਂਦੇ ਆ।
ਠੀਕ ਹੈ।
ਤੇ ਫਿਰ ਅਗਲੇ ਦਿਨ ਉਹ ਫਿਰ ਰਾਤ ਨੂੰ ਸਵੇਰੇ 11 ਵਜੇ ਜੰਗ ਸ਼ੁਰੂ ਹੁੰਦੀ ਆ।
ਹਾਂਜੀ।
ਤੇ 11 ਵਜੇ ਤੋਂ ਇਹਨਾਂ 8 ਵਜੇ ਤੀਕਰ, ਮੰਨ ਲਓ ਇਹਨਾਂ ਸ਼ਾਮ ਦੇ 8 ਵਜਾ ਤੇ।
ਸ਼ਾਮ ਦੇ 8 ਵਜੇ।
ਲਾਸਟ ਫਿਰ ਉਹ ਗੁਰਮੁਖ ਸਿੰਘ ਸੀ ਜਿਹੜਾ, ਉਹਨੇ ਫਿਰ ਮੈਸੇਜ ਪਿੱਛੇ ਕਰਕੇ ਤੇ ਉਹਨੇ ਵੀ ਸ਼ਹੀਦੀ ਪ੍ਰਾਪਤ ਕੀਤੀ।
ਹਾਂਜੀ। ਠੀਕ ਹੈ।
ਉਹ ਜਦੋਂ 8 ਵਜੇ ਫਿਰ ਇਹਨਾਂ ਨੇ ਜੰਗ ਬੰਦ ਕਰਤੀ ਰਾਤ ਨੂੰ, ਤੇ ਉਹ ਸਵੇਰ ਨੂੰ ਫਿਰ ਜਦੋਂ ਪਤਾ ਲੱਗਾ ਪਿੱਛੇ ਤਾਰਾਂ ਖੜਕ ਗਈਆਂ, ਉਹ ਕਿਲ੍ਹਿਆਂ ਦੇ ਉੱਤੇ ਜਿਹੜੀ ਉਹ ਫੌਜ ਉਹ ਹੋਰ ਤੈਨਾਤ ਹੋ ਗਈ, ਉਹ ਜਿਹੜੇ ਕਿਲ੍ਹੇ ਉਹ ਬਚ ਗਏ। ਉਹ ਫਿਰ ਜਦੋਂ ਅਗਲੇ ਦਿਨ ਆਏ ਆ, ਮੰਨ ਲਓ ਗੋਰੇ ਬ੍ਰਿਟਿਸ਼, ਉਹਨਾਂ ਨੇ ਫਿਰ ਜਦੋਂ ਕੰਧ ਤੇ ਲਿਖਿਆ ਜਿਹੜਾ ਉਹ ਗੁਰਮੁਖ ਸਿੰਘ ਨੇ ਸਾਰਾ ਸੀਨ ਸੀ, ਉਹ ਜਦੋਂ ਪੜ੍ਹਿਆ ਤੇ ਫਿਰ ਉਹਨਾਂ ਟੋਪੀਆਂ ਉਤਾਰ ਕੇ ਸਲੂਟ ਮਾਰੇ ਤੇ ਫਿਰ ਉਹਨਾਂ ਪੂਰੇ ਵਰਲਡ ਦੇ ਵਿੱਚ ਛੁੱਟੀ ਕਰਤੀ ਉਸ ਦਿਨ। ਤੇ ਉਹ ਅੱਜ ਵੀ ਮੰਨ ਲਓ ਇੱਥੇ ਚਾਰ ਵਾਰੀ ਆਏ ਆ ਬ੍ਰਿਟਿਸ਼ ਆਰਮੀ। ਅੱਛਾ। ਆ ਕੇ ਇੱਥੇ ਸਲੂਟ ਮਾਰਦੇ ਆ, ਬਹੁਤ ਉਹ ਮੰਨ ਲਓ ਉਹਨਾਂ ਨੂੰ ਸ਼ਾਂਤੀ ਹੁੰਦੀ ਆ ਵੀ ਸਾਡੇ, ਵੀ ਉਦੋਂ ਉਹ ਕਹਿੰਦੇ ਵੀ ਸਾਡੇ ਮੰਨ ਲਓ ਫੌਜੀ ਸੀ ਉਹ, ਮੰਨ ਲਓ ਰਾਜ ਉਹਨਾਂ ਦਾ। ਤੇ ਉਹ ਅੱਜ ਵੀ ਜਿਹੜਾ ਉਹ 2 ਮਿੰਟ ਦਾ ਮੌਨ ਉੱਥੇ ਪਾਰਲੀਮੈਂਟ ਦੇ ਵਿੱਚ ਅੱਜ ਵੀ 12 ਸਤੰਬਰ ਨੂੰ ਰੱਖਦੇ ਆ।
12 ਸਤੰਬਰ ਸ਼ਹੀਦੀ ਵਾਲੇ ਦਿਨ।
ਹਾਂਜੀ, ਹਾਂਜੀ।
ਤੇ ਤੁਹਾਡੇ ਨਗਰ ਦੇ ਵੱਲੋਂ ਵੀ ਕੋਈ ਇਹਨਾਂ ਦਾ ਦਿਨ ਮਨਾਇਆ ਜਾਂਦਾ?
ਹਾਂਜੀ, ਹਾਂਜੀ, ਅਸੀਂ ਨਾ ਮੰਨ ਲਓ ਅੱਗੇ ਤੇ 12 ਸਤੰਬਰ ਨੂੰ ਮਨਾਉਂਦੇ ਆ। ਉਹ ਫਿਰ ਜਿਹੜਾ ਪਰਿਵਾਰ ਆ ਨਾ, ਉਹਨਾਂ ਨੂੰ ਜਾਣਾ ਪੈਂਦਾ ਉੱਥੇ ਫਿਰੋਜ਼ਪੁਰ, ਕਿਉਂਕਿ ਇਹਨਾਂ ਦਾ ਸੂਬਾ ਪੱਧਰੀ ਉੱਥੇ ਪ੍ਰੋਗਰਾਮ ਮਨਾਇਆ ਜਾਂਦਾ ਫਿਰੋਜ਼ਪੁਰ।
ਠੀਕ।
ਉੱਥੇ ਮੰਤਰੀ ਵੱਡੇ ਵੱਡੇ ਆਉਂਦੇ, ਕਈ ਵਾਰੀ ਮੁੱਖ ਮੰਤਰੀ ਵੀ ਆਉਂਦਾ। ਇਹਨਾਂ ਨੂੰ ਫਿਰ ਜਿੰਨੇ 21 ਦੇ ਪਰਿਵਾਰ ਆ, ਸਾਰਿਆਂ ਨੂੰ ਉੱਥੇ ਜਾ ਕੇ ਸਨਮਾਨਿਤ ਹੁੰਦਾ।
ਠੀਕ।
ਉਹ ਕਹਿੰਦੇ ਸੀ ਫਿਰ ਸਾਨੂੰ 12 ਨੂੰ ਇੱਥੇ ਨਹੀਂ ਪਹੁੰਚਿਆ ਜਾਂਦਾ।
ਹਾਂਜੀ।
ਉਹਦਾ ਕਰਕੇ ਫਿਰ ਅਸੀਂ 15 ਤਰੀਕ ਨੂੰ ਮਨਾਉਂਦੇ ਆ। ਤੇ ਹਾਂਜੀ, 15 ਤਰੀਕ ਨੂੰ ਜਿਹੜੀ ਆਪਣੀ ਇੰਡੀਅਨ ਆਰਮੀ ਆ, ਉਹ ਆ ਕੇ ਇੱਥੇ ਫਿਰ ਸਲੂਟ ਵੀ ਕਰਦੀ ਆ।
15 ਸਤੰਬਰ ਨੂੰ?
15 ਸਤੰਬਰ ਨੂੰ।
ਠੀਕ ਹੈ।
ਹਾਂਜੀ, ਵੱਡੇ ਵੱਡੇ
ਅਖੰਡ ਪਾਠ ਸਾਹਿਬ ਆਰੰਭ?
ਸੱਤ ਅੱਠ ਅਖੰਡ ਪਾਠ ਸਾਹਿਬ ਹੁੰਦੇ ਜੀ।
ਠੀਕ ਹੈ।
ਹਾਂਜੀ, ਹਾਂਜੀ। ਤੇ ਉਹ ਫਿਰ 15 ਤਰੀਕ ਨੂੰ ਅਸੀਂ ਭੋਗ ਪਾ ਕੇ ਤੇ ਫਿਰ ਇੱਥੇ ਮੰਨ ਲਓ ਸਲੂਟ ਮਾਰਦੇ ਆ।
ਤੇ ਇਹ ਜਿਹੜੀਆਂ ਉੱਪਰ ਤਸਵੀਰਾਂ ਜਿਹੜੀਆਂ ਲੱਗੀਆਂ ਹੋਈਆਂ ਨੇ?
ਇਹ ਫਿਰ ਲਾਈਆਂ ਵਾ ਜਿਹੜੇ ਜਿਹੜੇ ਆਪਣੇ ਸਿੱਖ ਜਿਹੜੇ ਕਿਸੇ ਅਹੁਦੇ ਤੇ ਗਏ ਆ ਨਾ, ਹਾਂ, ਉਹਨਾਂ ਦੀਆਂ ਇਹ ਤਸਵੀਰਾਂ ਲੱਗੀਆਂ ਆ। ਤੇ ਜਿਹੜੇ ਉਹ ਗੋਰੇ ਜਿਹੜੇ ਆਏ ਆ ਨਾ ਅਫਸਰ, ਜਿਹੜੇ ਹੋ ਕੇ ਗਏ ਆ।
ਜਿਹੜੇ ਇੱਥੋਂ ਹੋ ਕੇ ਗਏ ਨੇ।
ਅੱਛਾ। ਇਹ ਉਹਨਾਂ ਦੀਆਂ ਵਾ। ਤੇ ਬਾਕੀ ਆ ਜਿੰਨੇ ਵੀ ਆਪਣੇ ਮੰਨ ਲਓ ਸਿੱਖ ਆ ਸਰਦਾਰ, ਜਿਸ ਤਰ੍ਹਾਂ ਜਨਰਲ ਹਰਬਖਸ਼ ਸਿੰਘ ਹੋ ਗਿਆ, ਤੇ ਚਲੋ ਮੈਨੂੰ ਆ ਇੰਗਲਿਸ਼ ਦੇ ਵਿੱਚ ਨਾਂ ਸਾਰਿਆਂ ਦੇ ਨਹੀਂ ਪੜ੍ਹੇ ਜਾਂਦੇ। ਬਿਲਕੁਲ। ਉਹ ਜਿਹੜੇ ਜਿਹੜੇ ਵੀ ਆਪਣੇ ਮੰਨ ਲਓ ਸਿੱਖ ਤੈਨਾਤ ਜਿਹੜੇ ਅਹੁਦਿਆਂ ਤੇ ਗਏ ਆ ਨਾ, ਹਾਂ, ਉਹਨਾਂ ਦੀ ਮੰਨ ਲਓ ਇਹ ਫੋਟੋ ਲਾਈ, ਜਿਸ ਤਰ੍ਹਾਂ ਉਹ ਡਾਕਟਰ ਮਨਮੋਹਨ ਸਿੰਘ ਦੀ, ਸਾਰਿਆਂ ਦੀ। ਹਾਂਜੀ। ਮੰਨ ਲਓ ਜਿਹੜੇ ਪੱਗ ਵਾਲਾ ਨਾ, ਪੱਗ ਵਾਲਾ ਜਿੱਥੇ ਬੈਠਾ ਸੀ ਮੰਨ ਲਓ ਚੰਗੇ ਅਹੁਦੇ ਤੇ, ਉਹਨਾਂ ਦੀ ਇਹ ਤਸਵੀਰਾਂ ਲਾਈਆਂ।
ਸੋ ਵਿਲੱਖਣ ਇਤਿਹਾਸ ਜਿਹੜਾ ਹੈ ਉਹ ਸ਼ਹੀਦਾਂ ਦਾ ਹੈ। ਹੋ ਸਕਦਾ ਸਾਡੇ ਤੋਂ ਪਹਿਲਾਂ ਬਹੁਤ ਸਾਰੇ ਟੀਵੀ ਰਿਪੋਰਟਰ ਜਾਂ ਕੋਈ ਹੋਰ ਪੱਤਰਕਾਰ ਵੀਰ ਆਏ ਹੋਣ, ਤਾਂ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜਿਹੜਾ ਜ਼ਮਾਨਾ ਹੈ, ਤਾਂ ਹਰ ਇੱਕ ਨੌਜਵਾਨ ਨੂੰ, ਹਰ ਇੱਕ ਬੱਚੇ ਨੂੰ ਇਹ ਵੀਡੀਓ ਵੇਖ ਕੇ ਤੇ ਬੜਾ ਫਖਰ ਜਿਹੜਾ ਮਹਿਸੂਸ ਹੋਵੇਗਾ ਕਿ ਅਸੀਂ ਸ਼ਹੀਦਾਂ ਦੀ ਜਿਹੜੀ ਧਰਤੀ ਤੇ ਰਹਿਣ ਵਾਲੇ ਆਂ, ਮਾਝੇ ਦੀ ਧਰਤੀ ਤੇ ਰਹਿਣ ਵਾਲੇ ਆਂ। ਸੋ ਭੈਣਾਂ ਨੂੰ ਬੇਨਤੀ ਹੈ ਕਿ ਅਜਿਹੇ ਸ਼ਹੀਦਾਂ ਦੀ ਜਿਹੜੀ ਹੈ ਵੀਡੀਓ ਜਿਹੜੀ ਹੈ ਬੱਚਿਆਂ ਦੇ ਨਾਲ ਜ਼ਰੂਰ ਸ਼ੇਅਰ ਕਰੋ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਤਾਂ ਅੱਗ ਵਾਂਗ, ਅੱਗ ਤੋਂ ਪਹਿਲਾਂ ਵੀ ਹੋ ਸਕਦਾ ਕਿ ਜਿਹੜੀਆਂ ਵੀਡੀਓ ਨੇ ਉਹ ਵਾਇਰਲ ਹੋ ਜਾਂਦੀਆਂ ਨੇ। ਸੋ ਆਪਣੇ ਬੱਚਿਆਂ ਨੂੰ ਫੋਨ ਤਾਂ ਤੁਸੀਂ ਫੜਾਉਂਦੀਆਂ ਜੇ ਭੈਣੋ, ਭਰਾਵਾਂ ਨੂੰ ਵੀ ਬੇਨਤੀ ਹੈ ਕਿ ਇਹਨਾਂ ਸ਼ਹੀਦਾਂ ਦੇ ਬਾਰੇ ਜਿਹੜਾ ਵਾ ਚਾਨਣਾ ਉਹ ਜ਼ਰੂਰ ਜਿਹੜਾ ਵਾ ਆਪਣੇ ਬੱਚਿਆਂ ਤੱਕ ਪਾਓ। ਹਾਂਜੀ।
ਹਾਂਜੀ, ਮੈਂ ਨਾ ਇੱਕ ਗੱਲ ਰਹਿ ਗਈ, ਮੈਂ ਦੱਸਣੀ ਚਾਹੁੰਦਾ ਵਾਂ। ਕਈ ਸਾਡੇ ਨਾ ਚਲੋ ਇੱਥੇ ਪਿੰਡ ਦੇ ਵੀ ਹੈਗੇ ਜਿਨ੍ਹਾਂ ਵਿਚਾਰਿਆਂ ਨੂੰ ਕੋਈ ਮਤਲਬ ਕਈ ਹੋਰ ਸੋਚ ਲੈਂਦੇ ਆ। ਉਹ ਕਈ ਇਹ ਆਂਹਦੇ ਵੀ ਇਹ ਤੇ ਲੜੇ ਅੰਗਰੇਜ਼ਾਂ ਵੱਲੋਂ। ਅੱਛਾ। ਤੇ ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵਾਂ ਵੀ ਇਹ ਜਦੋਂ ਇਹਨਾਂ ਦੀ ਸ਼ਹੀਦੀ ਹੁੰਦੀ ਆ, ਉਦੋਂ ਆਜ਼ਾਦੀ ਦੀ ਲੜਾਈ ਅਜੇ ਸ਼ੁਰੂ ਨਹੀਂ ਹੋਈ। ਬਿਲਕੁਲ। ਕਿਉਂਕਿ ਇਹ ਸ਼ਹੀਦ ਹੋਏ ਆ 1897 ਦੇ ਵਿੱਚ। ਹਾਂਜੀ। ਤੇ ਜਿਹੜੀ ਆਜ਼ਾਦੀ ਦੀ ਲੜਾਈ ਆ, ਉਹ 1920 ਤੋਂ ਬਾਅਦ ਸ਼ੁਰੂ ਹੁੰਦੀ ਆ।
ਹਾਂਜੀ, ਬਿਲਕੁਲ।
ਤੇ ਕਿਉਂਕਿ ਇਹ ਨਹੀਂ ਵੀ ਉੱਧਰ ਆਜ਼ਾਦੀ ਦੀ ਲੜਾਈ ਲੱਗੀ ਤੇ ਇਹ ਅੰਗਰੇਜ਼ਾਂ ਨੂੰ ਲੜਨ ਡਏ ਸੀ, ਪਰ ਮਸਲਾ ਇੱਕ ਉਹ ਜਿਹੜੇ ਹਰੀ ਸਿੰਘ ਨਲੂਏ ਨੇ ਜਿਹੜੀ ਜ਼ਮੀਨ ਉਹ ਮੱਲੇ ਸੀ ਨਾ ਸਥਾਨ, ਉਹਦੀ 1 ਇੰਚ ਵੀ ਜ਼ਮੀਨ ਇਹਨਾਂ ਨੇ ਉਹਨਾਂ ਦੇ ਹੱਥ ਨਹੀਂ ਆਉਣ ਦਿੱਤੀ।
ਨਾਲੇ ਹੁਣ ਜਿਹੜੇ ਵੀਰ ਕਹਿਣ ਵਾਲੇ ਨੇ, ਸਾਰੇ ਦਾ ਸਾਰਾ ਪੰਜਾਬ ਤੇ ਬਾਹਰਲੇ ਮੁਲਕਾਂ ਵਿੱਚ ਫੇਰ ਗੋਰਿਆਂ ਕੋਲ ਈ ਆਪਣਾ।
ਹਾਂਜੀ, ਹਾਂਜੀ।
ਤੇ ਫਿਰ ਕਹਿਣ ਦਾ ਮਤਲਬ ਬਣਦਾ ਤੇ ਨਹੀਂ?
ਨਹੀਂ, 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 ਬਣਦਾ ਨਹੀਂ। ਉਹ ਮੰਨ ਲਓ ਇਹਨਾਂ ਨੇ ਮੰਨ ਲਓ ਜਿਹੜੀ ਸਿੱਖਾਂ ਦਾ ਨਾਮ, ਮੰਨ ਲਓ ਉਹ ਜਿਹੜਾ 1.25 ਲੱਖ ਸੇ ਏਕ ਲੜਾਊਂ ਨਾ, ਉਹਨੂੰ ਮੰਨ ਲਓ ਇਹਨਾਂ ਨੇ ਤਾਜ਼ਾ ਕੀਤਾ।
ਹਾਂ, ਬਿਲਕੁਲ।
ਇਹਨਾਂ ਨੇ ਚਮਕੌਰ ਦੀ ਜਿਹੜੀ ਗੜ੍ਹੀ ਨਾ, ਉਹਦੇ ਵਿੱਚ ਕਈ ਆਂਹਦੇ ਵੀ ਉਹ 40 ਤੇ ਗਾੜੀ 10 ਲੱਖ ਸੀ, ਵੀ ਕਿੱਦਾਂ ਹੋ ਗਿਆ। ਮੰਨ ਲਓ ਉਹ ਇਹਨਾਂ ਨੇ ਕਰਕੇ ਵਿਖਾਤੀ ਵੀ ਜੇ ਸਿੱਖ ਦਾ ਇਰਾਦਾ ਹੋਵੇ ਤੇ ਸਾਰਾ ਕੁਝ ਮਤਲਬ ਕਰ ਸਕਦਾ।
ਹਾਂ, ਕਰ ਸਕਦੇ।
ਗੋਰੇ ਅੱਜ ਵੀ ਇਹਨਾਂ ਨੂੰ 2-2 ਮੁਰੱਬੇ ਜ਼ਮੀਨ ਦੇ ਅਲਾਟ ਉਹਨਾਂ ਨੇ ਕੀਤੇ।
ਠੀਕ ਹੈ।
ਉਹਨਾਂ ਨੇ ਬਹੁਤ, ਅੱਜ ਵੀ ਉਹ ਫਖਰ ਮਹਿਸੂਸ ਕਰਦੇ ਵੀ ਸਾਡੇ ਜਿਹੜੇ ਸੈਨਿਕ ਸੀ, ਇਹਨਾਂ ਨੇ ਪੂਰੇ ਵਰਲਡ ਦੇ ਵਿੱਚ ਮਤਲਬ ਛੁੱਟੀ ਉਦਣ ਮਤਲਬ ਉਹਨਾਂ ਕਰਤੀ।
ਠੀਕ ਹੈ।
ਤੇ ਅੱਜ ਵੀ ਤੁਸੀਂ ਬਾਹਰ ਕਦੇ ਵੀ ਬੱਚੇ ਨੂੰ ਕਿਸੇ ਨੂੰ ਪੁੱਛੋ, ਕਿਸੇ ਗੋਰੇ ਅਫਸਰ ਨੂੰ ਵੀ ਸਾਰਾਗੜ੍ਹੀ ਕੀ ਆ, ਉਹ ਦੱਸ ਦੂਗਾ, ਪਰ ਸਾਡੇ ਅਜੇ ਨਹੀਂ ਪੂਰਾ ਪਤਾ। ਚਲੋ ਤੁਹਾਡਾ ਬਹੁਤ ਧੰਨਵਾਦ ਆ, ਤੁਸੀਂ ਆਏ ਜੇ ਤੇ ਇਹ ਮਤਲਬ ਖਬਰ ਅੱਗੇ ਜਾਣੀ ਚਾਹੀਦੀ।
ਇਹ ਅਕਸਰ ਤੁਸੀਂ ਸ੍ਰੀ ਦਰਬਾਰ ਸਾਹਿਬ ਜਾਂਦੇ ਹੋਵੋਗੀਆਂ ਸੰਗਤਾਂ, ਤਾਂ ਉੱਥੇ ਇੱਕ ਸਾਈਡ ਤੇ ਸਰਾਂ ਦੇਖਦੇ ਹੋ ਤੁਸੀਂ ਅੰਦਰ ਵੜ ਕੇ ਕਿ ਜਿਹੜੀ ਸਾਰਾਗੜ੍ਹੀ ਸਰਾਂ ਬਣੀ ਹੋਈ ਆ, ਹੋ ਸਕਦਾ ਇਤਿਹਾਸ ਤੋਂ ਸਾਡੇ ਭਰਾ, ਸਾਡੀਆਂ ਭੈਣਾਂ ਨਾ ਵਾਕਫ ਹੋਣ, ਪਰ ਸਾਨੂੰ ਅਜਿਹੇ ਸ਼ਹੀਦਾਂ ਦੀ ਫਖਰ ਮਹਿਸੂਸ ਹੋਣਾ ਚਾਹੀਦਾ ਕਿ ਅਸੀਂ ਉਹਨਾਂ ਦੀ ਧਰਤੀ ਉੱਤੇ ਜਿਹੜਾ ਵਾ ਰਹਿਣ ਡਏ ਆਂ, ਬੜੇ ਸੁੱਖ ਦਾ ਸਾਹ ਜਿਹੜਾ ਲੈਣ ਡਏ ਆਂ। ਅਕਸਰ ਜੇ ਉਹ ਨਾ ਇਹੋ ਜਿਹੀ ਗੱਲਬਾਤ ਹੁੰਦੀ, ਨਾ ਸ਼ਹੀਦ ਹੁੰਦੇ, ਹੋ ਸਕਦਾ ਅੱਜ ਨਾ ਅਸੀਂ ਨਾ ਕਿਸੇ ਨਾ ਕਿਸੇ ਦੇ ਗੁਲਾਮ ਜ਼ਰੂਰ ਹੁੰਦੇ। ਸੋ ਕੈਮਰਾ ਪਰਸਨ ਦੇ ਨਾਲ ਸਰਬਜੀਤ ਸਿੰਘ, ਮਝੈਲ PRO TV ਤੋਂ। ਸਤਿ ਸ੍ਰੀ ਅਕਾਲ ਜੀ।